ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਇਆ ਹਾਂ ਤਲਵੰਡੀ ਸਾਬੋ ਤੇ ਬਾਈਆਂ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਸ਼ਰਮੇ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਤੇ ਆ ਸੋਨਾਲੀਕਾ ਬਾਰੇ ਦੱਸਦੇ ਆ ਤੁਹਾਨੂੰ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਜਮਾ ਕੋਕਾ ਪੀਸ ਹੀ ਆ। ਤੇ ਸ਼ਰਮੇ ਨਾਲ ਕਰਾਉਂਦੇ ਆ ਗੱਲਬਾਤ। ਤੇ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਵੀਰੇ ਤੁਹਾਨੂੰ। ਬਾਈ ਕੋਸ਼ਿਸ਼ ਕਰੀਦੀ ਆ ਤੁਹਾਨੂੰ ਜਾਇਜ਼ ਰੇਟ ਦਿਖਾਉਣ ਦੀ, ਹੈ ਨਾ?
ਹਾਂਜੀ ਹਾਂਜੀ।
ਤੇ ਬਾਕੀ ਬਾਈ ਇੱਕ ਬੇਨਤੀ ਆ ਹੱਥ ਬੰਨ੍ਹ ਕੇ ਕਿ ਮੈਂ ਟਰੈਕਟਰਾਂ ਦੇ ਵਿੱਚ ਨਹੀਂ ਵੜਿਆ ਹੁੰਦਾ।
ਹਾਂਜੀ। ਹਾਂਜੀ।
ਠੀਕ ਹੈ, ਆਪਦਾ ਚਲਾ ਕੇ ਤਸੱਲੀ ਕਰਕੇ ਬਾਹ ਕੇ ਜਿਵੇਂ ਤੁਹਾਨੂੰ ਤਸੱਲੀ ਆਉਂਦੀ ਹੈ ਨਾ, ਉਵੇਂ ਟਰੈਕਟਰ ਲੈ ਕੇ ਜਾਇਆ ਕਰੋ।
ਹਾਂਜੀ।
ਜਦੋਂ ਤੁਹਾਡਾ ਪਾਟਿਆ ਨੋਟ ਨਹੀਂ ਚੱਲਦਾ ਬਾਈ, ਤੁਸੀਂ ਮਾੜਾ ਟਰੈਕਟਰ ਕਿਉਂ ਲੈਣਾ?
ਸਹੀ ਗੱਲ ਹੈ।
ਮੈਂ ਆਪਦੇ ਟਰੈਕਟਰਾਂ ਬਾਰੇ ਵੀ ਕਹਿਣਾ ਹੁੰਦਾ ਬਾਈ, ਤੁਸੀਂ ਆਪਦੀ ਤਸੱਲੀ ਕਰੋ, ਜਿਵੇਂ ਤਸੱਲੀ ਆਉਂਦੀ ਹੈ ਉਵੇਂ ਲੈ ਕੇ।
ਠੀਕ ਹੈ ਜੀ।
ਠੀਕ ਹੈ, ਕੋਈ ਆਪਾਂ ਕਮਾਈ ਖਾਣ ਵਾਸਤੇ, ਕਮਾਈ ਵਾਸਤੇ ਵੀਡੀਓ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਬਸ ਸ਼ੌਂਕ ਆ ਬਾਈ ਆਪਾਂ ਨੂੰ ਤੇ ਇਹ ਵੀਡੀਓ ਨਾਲ ਆਪਾਂ ਨਾਲ ਲੋਕ ਜੁੜਦੇ ਆ ਬਾਈ, ਪਿਆਰ ਮੋਹ ਵੱਧਦਾ, ਆਲ ਵਰਲਡ ਦੇ ਵਿੱਚ ਬਾਈ ਆਪਣਾ ਨਾਂ ਚੱਲਦਾ ਤੁਹਾਡੇ ਕਰਕੇ।
ਹਾਂਜੀ ਹਾਂਜੀ।
ਤੇ ਹੱਥ ਨੂੰ ਬਾਈ ਪ੍ਰਾਂਤ ਜਿੱਡਾ ਦਿਲ ਹੁੰਦਾ ਮੇਰਾ, ਜਦੋਂ ਬਾਹਰ NRI ਬਾਈ ਭਰਾ ਸਾਡੇ ਗੱਲਾਂ ਕਰਦੇ ਆ। ਤੇ ਬੜੇ ਗਿਫਟ ਭੇਜੇ ਮਨਵੀਰ ਵਰਗਿਆਂ ਨੇ, ਕੈਲਗਰੀ ਤੋਂ, ਯੂਰਪ ਤੋਂ, ਨਿਊਜ਼ੀਲੈਂਡ, ਕੈਨੇਡਾ ਤੋਂ, ਸਾਰੇ ਕਿਤੋਂ, ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਪਿਆਰ ਮੋਹ ਆ ਬਾਈ, ਬੜਾ ਪਿਆਰ ਮੋਹ ਦੇ ਭੁੱਖੇ ਆ ਆਪਾਂ, ਪੈਸਿਆਂ ਪੂਸਿਆਂ ਕੋਈ ਟੈਨਸ਼ਨ ਨਹੀਂ।
ਤੇ ਸੋਨਾਲੀਕਾ ਬਾਰੇ ਦੱਸੋ ਜੀ।
ਤੇ ਸੋਨਾਲੀਕਾ ਹੈਗਾ 2004 ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ 35 35 40 ਪੈਸੇ ਟਾਇਰ ਆ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ, ਟਰੈਕਟਰ ਸੋਹਣਾ ਬਹੁਤ ਆ, ਇਕੱਲੇ ਟਾਇਰਾਂ ਦੀ ਕਮੀ ਹੈ ਪਿਛਲਿਆਂ ਦੀ ਬਾਈ।
ਹਾਂ, ਸੋਹਣਾ ਬਹੁਤ ਆ।
ਮੂਹਰਲੇ ਟਾਇਰ ਨਵੇਂ ਆ, ਟਰੈਕਟਰ ਪੰਪ ਪੁੰਪ ਵੀ ਨਵਾਂ ਲਵਾਇਆ ਹੋਇਆ ਕਿਸੇ ਨੇ।
ਹਾਂ, ਘੈਂਟ ਗੱਲਬਾਤ ਹੈ।
ਠੀਕ ਹੈ ਗੱਲ, ਟਰੈਕਟਰ ਬਾਈ ਨਵਾਂ ਬਹੁਤ ਆ ਟਰੈਕਟਰ। ਬਾਕੀ ਗੱਲ ਹੋਰ ਆ, ਕਾਪੀ ਵੀ ਚਿੱਪ ਵਾਲੀ ਆ ਲਿਖਿਆ ਪਿਆ।
ਹਾਂਜੀ।
ਆਨਲਾਈਨ ਕਾਪੀ ਆ ਚਿੱਪ ਵਾਲੀ ਬਾਈ।
ਅੱਛਾ, ਪੰਜਾਬ ਨੰਬਰ ਹੈ ਕਿ ਹਰਿਆਣਾ ਜੀ?
ਅੱਛਾ, ਨਾਂ ਵੀ ਹੋ ਜੂ ਕਾਪੀ ਇਹ।
ਹਾਂਜੀ, ਪਾਸਿੰਗ ਵੀ ਹੋਊਗਾ, ਪਾਸਿੰਗ ਹੈਗੀ ਹੈ ਬਾਈ, ਨਾ ਵੀ ਹੋਊ ਸਾਰਾ ਦਿਖਾ।
ਇੱਕ ਮਿੰਟ ਆ, ਇੰਜਨ ਦਿਖਾਈ ਇਹਦਾ, ਇੰਜਨ ਦੇ ਰੰਗ ਦਿਖਾਈ ਕਿੰਨਾ।
ਪੰਜਾਬ ਨੰਬਰ ਹੀ ਹੈ।
ਪੰਜਾਬ
ਪੰਜਾਬ ਨੰਬਰ ਜੀ, ਚਿੱਪ ਵਾਲੀ ਕਾਪੀ ਹੈ,
ਆਹ ਦੇਖੋ ਜੀ ਇੰਜਣ,
ਇੰਜਨ ਤੇ ਪਿਆ ਨਾ ਬਾਈ ਕੋਕਾ
ਆਨਲਾਈਨ।
ਜਮਾ ਜਮਾ ਕੋਕਾ ਪੀਸ ਆ, ਸਾਈਡ ਗੇਅਰ ਆ,
ਪੀਸ। ਕੱਲੇ ਆ ਟਾਇਰ ਭਾਲਦਾ ਬਾਈ ਪਿਛਲੇ, ਹੋਰ ਕੁਛ ਨਹੀਂ ਭਾਲਦਾ ਬਾਈ। ਅੱਛਾ, 2004 ਮਾਡਲ ਆ, ਸਾਈਡ ਦੀ
ਹਨਾ ਸ਼ਰਮਾ? ਹਾਂ,
ਇਹ 15 ਹੋ
2,35,000 ਰੁਪਏ ਡਿਮਾਂਡ ਆ।
2,35,000।
ਹਾਂਜੀ,
ਕਿੰਨੇ ਦਾ?
ਦੇ ਦਾਂਗੇ 2 ਲੱਖ ਤੇਰੇ ਵਾਸਤੇ ਆਪਾਂ 15,000।
ਤੇ ਮੈਂ ਬਹਿਬਤ ਕਰੂੰ ਜੀ।
ਚਾਰ ਧੱਕਾ ਹਿਸਾਬ ਨਾਲ ਚੱਲ ਹੋਊ ਕਰ ਦੇ
ਹੋਊ। ਕੰਨ 'ਚ ਮੈਨੂੰ ਪਤਾ ਕੀ ਕਹਿੰਦਾ ਸੀ ਇਹ ਵੀਡੀਓ ਤੋਂ ਪਹਿਲਾਂ, ਸ਼ਰਮਾ 15 ਤੋਂ ਨਾ ਕਰਾਈ, ਪਤਾ 15 ਦਾ ਦੇ।
ਹਾਂ। ਹੂੰ
ਮੈਂ ਬਹਿਬਤ ਕਰਨ ਫੜਦੇ ਨਹੀਂ।
ਹੂੰ।
ਬਸ ਵਧੀਆ।
2,10,000 ਦਾ ਟਰੈਕਟਰ ਲੈ ਜੀ।
ਟਰੈਕਟਰ ਬਾਕੀ ਜੀ ਵਾਹ ਕੇ ਲੈ ਤਸੱਲੀ ਕਰਕੇ ਬਾਈ ਜੀ, ਫੁੱਲ
ਇੰਜਨ ਗੇਅਰ ਦਾ ਜਮਾ,
ਇਹਦੇ ਵਿੱਚ
ਗਰੰਟੀ ਹੈ ਟਰੈਕਟਰ ਦੀ,
ਇੰਜਨ ਗੇਅਰ
ਪੁਰਾਣਾ ਟਰੈਕਟਰ,
ਕੱਲੇ ਟਾਇਰਾਂ ਦੀ ਘਾਟ ਹੈ।
ਦਾ ਓਕੇ ਆ।
ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਕੱਟੇ ਕੱਟ ਲਾਂਗੇ ਪੁਰਾਣਾ ਵੀ,
ਲੋਨ ਫਾਈਨੈਂਸ ਹੋ ਜੂ ਇਹਦੇ?
ਕੱਲੇ ਟਾਇਰ ਚਾਹੀਦੇ ਪਿਛਲੇ,
ਕੱਲੇ ਮਗਰਲੇ ਟਾਇਰ ਪਾਉਣ
ਲੋਨ ਫਾਈਨੈਂਸ ਹੋ ਜੂ?
ਨਹੀਂ ਹੁੰਦਾ,
ਵਾਲੇ ਆ।
ਹੁੰਦਾ ਨਹੀਂ।
ਪੁਰਾਣਾ ਕੱਟਿਆ ਜਾਊ,
ਠੀਕ ਹੈ ਜੀ।
ਠੀਕ ਹੈ, ਟਾਇਰ ਪਾਉਣ ਵਾਲੇ, ਇਕੱਲੇ ਚਿੱਪ ਵਾਲੀ ਕਾਪੀ ਆ, ਆਨਲਾਈਨ ਆਈਡੀ ਪ੍ਰੂਫ ਸਾਰਾ ਕੁਛ ਹੋਊਗਾ।
ਨਾ ਵੀ ਹੋ ਜੂ।
ਸਾਲ ਦੀ ਹਜੇ ਪਾਸਿੰਗ ਵੀ ਪਈ 8 ਸਾਲ ਦੀ।
ਠੀਕ ਹੈ ਜੀ।
ਠੀਕ ਹੈ, ਆਨਲਾਈਨ ਚਿੱਪ ਕਾਪੀ ਦਾ ਹਾਂ
ਹਾਂਜੀ, ਠੀਕ ਹੈ ਜੀ। ਤੇ ਅੱਗੇ ਆ ਗਿਆ ਆਪਣੇ ਕੋਲੇ
ਤੇ ਫਿਰ
ਪੂਰਾ ਨਵਾਂ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ, ਇਕੱਲੇ ਟਾਇਰਾਂ ਦੀ ਘਾਟ ਹੈ।
ਸੋਨਾਲੀਕਾ। ਹਾਂਜੀ ਹਾਂਜੀ।
ਫਿਰ ਤੇ ਦੇਵਾਂਗੇ ਦੋ ਤਿੰਨ ਸਬਸਿਡੀਆਂ ਦੋ ਤਿੰਨ ਦੇਵਾਂਗੇ।
ਅੱਗੇ ਆ ਗਿਆ ਸੋਨਾਲੀਕਾ। ਠੀਕ ਆ, ਦੇਖੋ ਭਰਾ ਮੇਰੋ।
ਬਾਹਲੇ ਬੰਦਿਆਂ ਨੂੰ ਹੁੰਦਾ ਨਾ ਆਪਾਂ ਬਾਈ ਸਿਕੰਦਰ ਮਾਡਲ ਤੋਂ ਬਿਨਾਂ ਲੈਣਾ।
ਹਾਂਜੀ।
ਆਹ ਖੜਾ ਸਿਕੰਦਰ ਮਾਡਲ ਤੋਂ ਬਿਨਾਂ, ਕਹਿੰਦੇ ਖਰਚਾ ਸਿਕੰਦਰ ਦਾ ਵਾਧਾ ਉਹ ਆ।
ਹਾਂ।
ਠੀਕ ਹੈ ਗੱਲ, ਇਹ ਸਿਕੰਦਰ ਮਾਡਲ ਤੋਂ ਬਿਨਾਂ ਬਾਈ 750
ਹਾਂਜੀ, ਬਿਲਕੁਲ ਨਵਾਂ।
ਠੀਕ ਹੈ, HDM heavy duty ਮੈਨੇਜ ਟਰੈਕਟਰ ਹੈ ਬਾਈ। ਠੀਕ ਹੈ, ਮਾਡਲ ਹੈਗਾ 16, ਪਿਛਲੇ ਟਾਇਰ ਬਿਲਕੁਲ ਨਵੇਂ ਗੁੱਡੀਆਂ ਤੇ ਹਜੇ ਬਾਈ।
ਹਾਂਜੀ, 16 ਮਾਡਲ ਹੈ ਜੀ।
ਘੁੰਮਣੇ ਪਏ ਆ।
ਹਲੇ ਵੀ 14 9 28।
ਮੂੰਹ ਕੀ ਪਿਆ, ਕੰਪਨੀ ਦਾ ਨਾਂ ਹੀ ਪਿਆ ਬਾਈ ਆਪਣਾ ਜੇਕੇ।
ਹਾਂਜੀ ਹਾਂਜੀ। ਤੇ
ਠੀਕ ਹੈ, ਸਾਰਾ ਓਰੀਜਨਲ ਵਾਲਾ। ਤੇ ਛਤਰੀ ਦੀ ਤੀਰਥ ਕਿੱਥੇ ਹੋਏ?
ਛਤਰੀ ਨਹੀਂ ਹੈਗੀ ਜੀ ਬਾਈ।
ਦੇਣੀ ਪਊ, ਧੁੱਪ ਪਤਾ ਕਿੰਨੀ ਭੈੜੀ ਆ।
ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ, ਦੇਣੀ ਪਊਗੀ।
ਪਾਵਰ ਸਟੀਅਰਿੰਗ ਆ।
ਦੇ ਦਾਂਗੇ।
ਲੈ ਬਾਈ ਛਤਰੀ ਲੈ ਲਾਂਗੇ, ਕੁੱਟ ਮਾਰ ਕੇ ਡੰਡਾ ਫੱਟੀ ਛਤਰੀ ਸਭ ਕੁਝ ਸਮਾਨ ਨਾਲ, ਸੈਲਫ ਸਟਾਰਟ ਮੌਕੇ ਤੇ।
ਛਤਰੀ ਬਾਈ ਕਹਿੰਦਾ ਦੇ ਦਿਆਂਗੇ। ਹਾਂ।
ਐ ਨਾ ਕਿ ਕੋਈ ਭਾਈ ਸ਼ਰਮਾ ਵੀ ਮਰ ਜਾਂਦਾ, ਸੈਲਫ ਸਟਾਰਟ ਕੀ ਹੁੰਦਾ, ਉਹ ਵੀ ਸੈਲਫ ਸਟਾਰਟ ਹੁੰਦਾ।
ਹਾਂਜੀ ਹਾਂਜੀ। ਹਾਂ।
ਜਮਾ ਨਵਾਂ ਟਰੈਕਟਰ, ਜਮਾ ਨਵਾਂ
ਬੈਟਰੀ ਸਹੀ ਹੈ ਤਾਂ ਕਹਿੰਦੇ
ਹਾਂਜੀ
ਟਰੈਕਟਰ ਬਾਈ।
ਜਮਾ ਕੋਕਾ ਪੀਸੀ ਹੈ ਵੀਰੇ।
ਹਾਂਜੀ
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋਊ। ਪੰਜਾਬ ਨੰਬਰ ਫਸਟ
ਇਹ ਕਰਮ ਨਾਲ ਕਰਾਂਗੇ।
ਹਾਂਜੀ ਹਾਂਜੀ
ਪਾਰਟੀ ਹੈ, ਫਸਟ ਪਾਰਟੀ ਪੰਜਾਬ ਨੰਬਰ।
ਬਸ ਬਸ।
ਹਾਂਜੀ
4,85,000 ਤਾਂ ਹੋ ਗਈ ਤੀਰਥ ਡਿਮਾਂਡ ਹੈ ਜੀ।
ਹਾਂਜੀ।
ਕਿੰਨੇ ਪੈਸੇ?
ਦੇ ਦਾਂਗੇ, 15,000 ਘਟਾ ਦਾਂਗੇ, 70,000 ਦਾ ਯਾਰ।
ਜੈ ਜੀ ਗੱਲ ਕਰਿਆ ਕਰੋ ਬਾਈ ਯਾਰ, ਜੈ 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 ਦੱਸ ਦੇ ਵੀਰ ਬਣ ਕੇ ਦੱਸ ਦੇ ਯਾਰ, ਮੇਰੇ ਭਰਾ ਦੇਖੇ ਹੁੰਦੇ,
ਜਾ ਜੀ ਯਾਰ ਬਾਈ, ਟਰੈਕਟਰ ਵੀ ਬੜਾ ਨਵਾਂ ਯਾਰ, ਟਰੈਕਟਰ ਬੜਾ ਨਵਾਂ। ਉਹ ਦੇਖੀ ਤਾਂ ਜਾਂਦੇ ਆ, ਮਸਲੀ ਕਰਦੇ ਆ।
ਦੱਸ ਦੇ
ਦੱਸ ਦਿਓ ਜੀ।
60,000 ਦਾ।
ਕਿਉਂ ਖੁਸ਼ੀ ਕਹੀ ਜਾਵੇ ਯਾਰ ਬਾਈ, ਭਾਵੇਂ ਮੇਰੇ ਗਾਲੀ ਵਗ ਜੇ ਹੁਣ ਤੇ ਮੈਂ ਇਹਦਾ ਸਮਾਰ ਕੇ ਆਪਰੇਸ਼ਨ ਕਰੂੰ ਡਾਕਟਰ ਦਾ
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਇਹਨਾਂ ਤੱਕ
ਜਾਂ ਹੋਊਗਾ ਬਈ, ਮੇਰੇ ਭਰਾ ਦੇਖਦੇ ਹੋਊਗਾ। ਉਦੋਂ ਬਾਅਦ ਨਾ ਘਟੀ
ਚਲੋ ਜੀ।
ਪੂਰੇ 4.5 ਲੱਖ ਰੁਪਏ ਦਾ ਟਰੈਕਟਰ ਲੈ ਜਾਓ ਬਾਈ, 10,000 ਘਟਾਤਾ।
ਠੀਕ ਹੈ ਜੀ।
ਇੱਥੇ ਮਾਣ ਹੁੰਦਾ, ਇੱਥੇ ਯਾਰ ਯਾਰੀ ਦੋਸਤੀ ਹੁੰਦੀ, ਠੀਕ ਹੈ ਨਾ ਬਾਈ?
ਵੱਡੇ ਆਫਰ ਆ ਭਰਾ ਮੇਰੇ, ਜਮਾਂ ਨਵਾਂ ਟਰੈਕਟਰ ਆ, ਜਮਾਂ ਨਵਾਂ।
ਕਿਉਂ ਬਾਈ ਭੁੱਲਰ, ਕੋਈ ਘਟਾਊਗਾ 10,000 ਵੀਡੀਓ ਬਣਾਉਣ ਵਾਲਾ ਆਪਦੇ ਕੋਲੋਂ?
ਹਾਂਜੀ ਹਾਂਜੀ। ਅੱਗੇ ਆ ਗਿਆ 855। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਆ ਵੇਖ ਲਓ, ਚਾਰ ਚਫੇਰੇ ਦਿਖਾਉਣਾ ਤੈਨੂੰ ਘੁੰਮ ਕੇ। ਨਵੇਂ ਟਾਇਰ ਆ ਇਹਦੇ ਵੀ। ਆਹ ਦੇਖ ਲਓ, ਨਵੇਂ ਟਾਇਰ ਆ ਭਰਾ ਮੇਰੇ।
2011 ਮਾਡਲ ਆ ਭੁੱਲਰ, ਪਿਛਲੇ ਟਾਇਰ ਬਿਲਕੁਲ ਨਵੇਂ ਆ, ਬਿੱਲ ਮਿਲੂਗਾ ਟਾਇਰਾਂ ਦਾ, ਸਾਰਾ ਓਰੀਜਨਲ ਵਾਲਾ, ਮਗਰਿਆੜ ਹਲਕੇ ਫੁਲਕੇ ਰੰਗ ਹੋਏ ਆ।
ਹਾਂਜੀ। ਪੰਜਾਬ ਨੰਬਰ ਹੈ ਜੀ?
ਪੰਜਾਬ।
ਤੇ ਭਰਾਵਾ ਛਤਰੀ ਇਹਦੀ ਵੀ ਹੈ ਨਹੀਂ, ਕਿੱਧਰ ਗਈ?
ਪੰਜਾਬ ਨੰਬਰ ਆ ਭਰਾ ਮੇਰਾ।
ਛਤਰੀ ਹੈ ਨਹੀਂ ਇਹਦੇ ਨਾਲ।
ਤੇ ਧੁੱਪ ਕਿਹੜਾ ਪਤਾ ਕਿੱਡੀ ਭੈੜੀ ਆ
ਉਹ ਨਵੀਂ ਦਵਾ ਦਾਂਗੇ, ਉਹ ਜਿਹਾ ਆਪਾਂ ਡਿਸਕਾਊਂਟ ਦੇ ਦਾਂਗੇ।
ਨਾ। ਛਤਰੀ ਲਾ ਕੇ ਦੇਣੀ ਪਊ ਬਾਈ, ਆਪਣੀ ਵੀਡੀਓ ਦੇਖ ਕੇ ਆਇਓ।
ਛਤਰੀ ਲਾ ਦਾਂਗੇ,
ਹਾਂਜੀ
ਛਤਰੀ ਇਹਨਾਂ ਤੋਂ 3500 4000 ਦੀ ਬਾਈ ਫ੍ਰੀ ਚ ਦਿਓ,
ਦਵਾ ਦਾਂਗੇ, ਦਵਾ ਦਾਂਗੇ, ਦਵਾ ਦਾਂਗੇ।
ਹਾਂਜੀ
ਡੰਡਾ ਫੱਟੀ ਛਤਰੀ ਨਾਲ, ਸੈਲਫ ਸਟਾਰਟ, 2011 ਮਾਡਲ, ਬਠਿੰਡਾ ਨੰਬਰ ਆ।
ਹਾਂਜੀ ਹਾਂਜੀ। ਕੀ ਆ?
ਠੀਕ ਹੈ, ਠੀਕ ਹੈ।
3,75,000 ਦਾ ਡਿਮਾਂਡ ਹੋ ਗਈ।
ਹਾਂਜੀ
ਤੇ ਬਾਕੀ ਕਿੰਨੇ ਦਾ ਬਾਈ?
3.5 ਲੱਖ
ਜੈ ਜੀ ਦੱਸਿਆ ਕਰ ਯਾਰ ਬਾਈ,
ਜੀ ਹੈ ਬਾਈ ਆਪਣੀ।
3,60,000 ਕਹਿੰਦਾ ਬਾਈ ਯਾਰ, ਤੇ ਬਾਈ ਨੂੰ ਐ ਹੋ ਗਿਆ ਕਿ ਸ਼ਰਮਾ ਵੀ ਡਾਊਗਾ।
ਹਾਂਜੀ। ਹਾਂ।
ਐ ਨਹੀਂ ਜਾਇਜ਼, ਆਪ ਹੀ ਦੱਸ ਦੇ, ਮੈਂ ਨਹੀਂ ਲਾਈ।
3.5 ਲੱਖ ਹੋਇਆ।
3.5 ਹੁਣ ਆ ਕੇ ਲਾਈਨ ਤੇ 3,45,000 ਰੁਪਏ ਦੇ
ਠੀਕ ਹੈ ਜੀ।
ਦੇ ਦਾਂਗੇ।
ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਘੈਂਟ ਗੱਲਬਾਤ।
5000 ਮੈਂ ਦਾ
ਤੇ ਅੱਗੇ ਹੋਰ ਦਿਖਾਉਣਾ ਤੁਹਾਨੂੰ,
ਇੱਕੋ ਹੀ ਪਾਉਂਗਾ, ਇੱਕੋ ਟਰੈਕਟਰ ਪਾਉਣਾ ਬਸ ਬਾਈ, ਆਹੀ ਪਾਉਂਗਾ।
ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਤੇ ਕਰਦੇ ਆ ਗੱਲਬਾਤ।
ਉਸ ਤੋਂ ਬਾਅਦ ਆ ਗਿਆ ਬਾਈ ਜੀ
35 ਵਾਲਾ DI Sonalika 35 ਵਾਲਾ DI।
ਬਸ ਚੁੱਪ ਕਰ ਜਾ ਭਰਾਵਾ, ਆਨਲਾਈਨ ਅਸੀਂ ਪਰੇ ਬਾਈ ਤੂੰ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਆਹ ਵੇਖ ਲਓ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ।
ਟਰੈਕਟਰ ਦਾ ਮਾਲਕ ਕਹਿੰਦਾ ਬਾਈ ਪਾ ਦੇ, ਕਹਿੰਦਾ ਟਰੈਕਟਰ ਮੇਰਾ।
ਹਾਂ, ਸਾਈਡ ਗੇਅਰ।
ਬਾਈ ਮਗਰਿਆੜਾਂ ਦੀ ਹਲਕੀ ਫੁਲਕੀ ਕਰਾਉਣੀ ਪਊਗੀ ਟੱਚ।
ਹਾਂਜੀ ਹਾਂਜੀ ਹਾਂਜੀ,
ਆ ਦੇਖੋ, ਬਾਅਦ ਦੇ ਵਿੱਚ ਕਹਿਣਾ ਮਾੜੀ ਮੋਟੀ
ਮਾੜੀ ਮੋਟੀ ਆ ਨਾਰਮਲ
ਮਾੜਾ ਮੋਟਾ। ਟਾਇਰ ਕਿੰਨੇ ਕਾ ਜੀ?
ਕਰਾਉਣੀ ਪਊਗੀ।
ਹੈ, ਨਾਰਮਲ ਟਾਇਰ
ਟਾਇਰ ਹੈਗੇ ਆ ਬਾਈ, ਟਾਇਰ ਚੰਗੇ ਆ, ਪੋਲੋ ਦੇ 80 ਪੈਸੇ ਟਾਇਰ ਆ।
ਹਾਂਜੀ ਹਾਂਜੀ,
ਡਿਸਟ੍ਰੀਬਿਊਟਰ ਲੱਗਿਆ ਹੈ।
ਬਾਕੀ ਰੀਜਨਲ ਸਾਰਾ 16 ਮਾਡਲ ਆ, 35 ਵਾਲਾ ਸੋਨਾਲੀਕਾ,
ਡਿਸਟ੍ਰੀਬਿਊਟਰ ਲੱਗਿਆ। ਹਾਂਜੀ ਹਾਂਜੀ, ਇਹ ਪੰਜਾਬ ਨੰਬਰ ਹੈ ਜੀ?
ਤਿੰਨ ਸਿਲੰਡਰ। ਇਹ ਹਰਿਆਣਾ ਹੋਊਗਾ,
ਹਰਿਆਣਾ ਨੰਬਰ,
ਹਰਿਆਣਾ ਹੀ ਹੈ।
ਪੰਜਾਬ ਹੀ ਹਰਿਆਣੇ ਦਾ ਇਹ।
ਹਰਿਆਣਾ, ਹਰਿਆਣਾ ਐਨਓਸੀ ਮਿਲ ਜੂ।
ਹਰਿਆਣਾ ਨੰਬਰ ਆ ਭਰਾ ਮੇਰੇ।
ਹਾਂ, 16 ਮਾਡਲ ਹੈ।
ਤੇ ਮਗਰ ਐਡ ਤਾਂ ਬਾਈਆਂ ਦਾ ਕਰਾਉਣੇ ਪੈਣਗੇ।
3,40,000 ਦਾ ਲਿਖੀ ਬੈਠਾ ਇਹ। ਕਿੰਨੇ ਪੈਸੇ ਦਾ?
3.30 ਦਾ ਕਰਦੇ।
3.25 ਲੱਖ ਰੁਪਏ ਦਾ।
ਜਾਇਜ਼ ਜੇ ਦੱਸੋ ਯਾਰ, ਇੰਨੇ ਪੈਸਿਆਂ ਥੋੜਾ ਹੁੰਦਾ ਇਹ ਨਿੱਕਾ ਜਿਹਾ ਟਰੈਕਟਰ ਆ ਯਾਰ। ਡਿੰਪੀ ਕਿੰਨੇ ਦਾ ਬਈ?
3.30 ਦਾ ਕਰਦੇ।
ਨਹੀਂ ਨਹੀਂ
ਮੈਂ ਰੇਟ ਹੀ ਥੋੜਾ ਲਿਖਿਆ ਟਰੈਕਟਰ ਤੇ ਆਈ ਇੰਨੇ ਦਾ।
ਨਹੀਂ ਯਾਰ,
ਨਹੀਂ ਨਹੀਂ,
3,20,000 ਰੁਪਏ ਦੇ ਜੇ ਬਾਈ ਤੋਂ ਟਰੈਕਟਰ ਲੈ ਜਾਓ।
ਠੀਕ ਹੈ ਜੀ,
ਜਮਾ ਨਵਾਂ ਟਰੈਕਟਰ ਦਾ।
ਡਿੰਪੀ ਹੈ
ਠੀਕ ਹੈ ਡਿੰਪੀ?
ਠੀਕ ਹੈ ਜੀ।
ਰੋਲ ਵਾਲੇ 30 ਕਰਦੇ ਯਾਰ, 30 ਕਰਦੇ
ਠੀਕ ਹੈ ਡਿੰਪੀ?
ਤੇ ਆਪਣਾ ਨੰਬਰ ਬੋਲ ਦਿਓ।
ਮਰੋੜਾ।
ਨਾ 30 ਤੂੰ ਕੋਈ ਨਹੀਂ, 20 ਦਾ ਹੀ ਬਾਈ। ਨੰਬਰ ਬੋਲ।
98775 ਜੀ, 99278 ਜੀ।
ਹਾਂਜੀ, ਠੀਕ ਹੈ ਜੀ, ਆਪਣਾ ਬੋਲ।
ਇਹ ਤੇਥੋਂ ਨਾ ਲੋਟ ਆਏ ਬਾਈ ਥੋਥੋਂ, ਆਪਾਂ ਨੂੰ ਕਰ ਲੈ ਫੋਨ 9478845115।
ਹਾਂਜੀ,
ਗੱਲ ਹੀ ਕੋਈ ਨਹੀਂ ਕਰਨਾ ਭੱਜੇ
ਬਾਈ ਜੀ
ਉਹ ਪਰਲਾ 60 ਲਿਖ ਲਿਆ।
ਤੂੰ
ਨਹੀਂ ਭੱਜਣ ਦਿੰਦੇ। ਕੋਈ ਵੀ ਟਰੈਕਟਰ ਲੈਣਾ ਹੋਵੇ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ। ਜਾਇਜ਼ ਕੱਟਾਂਗੇ, ਜੇ ਤੇ ਕੱਟ ਲੈਣ ਲੱਗੇ ਸ਼ਰਮੇ ਨੇ ਘੱਟ ਕੱਟ ਲਿਆ, ਜਾਇਜ਼ ਘੱਟ ਘੱਟ ਕੱਟ ਲਿਆ।
ਜਾਇਜ਼ ਦੇਵਾਂਗੇ, ਜਾਇਜ਼ ਲਵਾਂਗੇ।
8 ਦਿਨ ਸਾਡਾ ਟਰੈਕਟਰ ਵੀ ਰੱਖ ਲਓ, 8 ਦਿਨ ਉਹ ਵੀ ਰੱਖ ਲਿਓ। ਜੇ ਤੁਹਾਡਾ ਵੱਧ ਵਿਕਦਾ ਕਿਤੇ ਵੇਚ ਦਿਓ।
ਤੇ ਮਰਜ਼ੀ ਦੇ।
ਠੀਕ ਹੈ ਗੱਲ ਬਾਈ। ਤੇ ਰੱਜ ਕੇ ਵੀਡੀਓ ਨੂੰ ਬਾਈ ਪਿਆਰ ਦਿਆ ਕਰੋ, ਲਾਇਕ ਕਮੈਂਟ ਸ਼ੇਅਰ ਫੋਲੋ ਕਰਿਆ ਕਰੋ ਬਾਈ। ਤੇ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦੇ ਆ ਤੇ ਕੰਮ ਵੀ ਛੱਡੀਦਾ ਆਪਦਾ। ਤੇ Bhullar Talwandi Sabo ਵਾਲਾ ਚੈਨਲ ਤੇ ਸ਼ਰਮਾ ਤਲਵੰਡੀ ਸਾਬੋ ਵਾਲਾ, ਇਹ ਦੋ ਚੈਨਲ ਬਾਈ ਜੱਜ ਕੇ ਪਿਆਰ ਦਿਆ ਕਰੋ। ਤੇ ਜੇ ਤੁਹਾਨੂੰ ਕਮੀ ਲੱਗੇ ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ, ਕਰਿਓ ਕਮੈਂਟ। ਜੇ ਕਮੀ ਲੱਗੇ ਤਾਂ ਕਮੈਂਟ ਕਰਿਓ ਬਾਈ, ਬੇਫਾਲਤੂ ਗਲਤ ਕਮੈਂਟ ਨਹੀਂ, ਨਹੀਂ ਇਹ ਰਿਪਲਾਈ ਆਪਾਂ ਭੇਜਾਂਗੇ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ ਸ਼ਰਮੇ ਕੋਲੇ ਤੇ ਤਲਵੰਡੀ ਸਾਬੋ ਤੇ ਘੈਂਟ ਗੱਲਬਾਤ।
ਉਹ ਕਰਾਤਾ 60।